ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਸਾਡੇ ਸਾਰਿਆਂ ਵੱਲੋਂ ਹੈਪੀ ਨਿਊ ਇਅਰ ਤੇ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤੁਹਾਨੂੰ ਸਾਰਿਆਂ ਨੂੰ ਤਰੱਕੀ ਦੇਵੇ ਤੇ ਨਵੇਂ ਸਾਲ ਦੀਆਂ ਭਾਈ ਬਹੁਤ ਬਹੁਤ ਵਧਾਈਆਂ। ਉਮੀਦ ਕਰਦੇ ਹਾਂ ਨਵਾਂ ਸਾਲ ਤੁਹਾਡੇ ਸਾਰਿਆਂ ਦੀ ਜ਼ਿੰਦਗੀ 'ਚ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ, ਠੀਕ ਆ? ਤੇ ਜੁਗ ਜੁਗ ਜੀਓ, ਤਰੱਕੀਆਂ ਮਾਣੋ ਸਾਡੇ ਤੁਸੀਂ ਸਾਰੇ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਸਾਡੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਹਾਂ ਵੀ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਤੇ ਅਸੀਂ ਵੀ ਠੀਕ ਹਾਂ। ਤੇ ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਹੋਣ। ਹੈਪੀ ਨਿਊ ਇਅਰ ਸਾਰੇ ਭਰਾਵਾਂ ਨੂੰ ਤੇ ਆਲ ਸਾਰੀ ਫੈਮਿਲੀ ਨੂੰ ਮੇਰੇ ਵੱਲੋਂ ਹੈਪੀ ਨਿਊ ਇਅਰ। ਨਵਾਂ ਸਾਲ ਸਾਰਿਆਂ ਲਈ
ਖੁਸ਼ੀਆਂ ਭਰਾ
ਵਾਲਾ ਹੋਏ, ਦਿਨ ਖੁਸ਼ੀਆਂ ਦਾ ਲਿਆਏ ਸਾਰਿਆਂ ਲਈ। ਤੇ ਹੈਪੀ ਨਿਊ ਇਅਰ ਵੀ ਸਾਰਿਆਂ ਨੂੰ। ਖਿਆਲ ਰੱਖੋ ਆਪਣਾ, ਨਾਲ ਆਪਣੇ ਪਰਿਵਾਰ ਦਾ, ਸਾਰਿਆਂ ਦਾ। Thank you, Sat Sri ਅਕਾਲ।
ਤੇ ਦੁਬਾਰਾ ਫੇਰ ਤੋਂ ਭਾਈ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਚੁੱਕਿਆ ਜੀ ਚਾਰ ਵੱਜ ਕੇ ਪੰਜਾਹ ਮਿੰਟ ਤੇ ਉਨੱਤੀ ਦਸੰਬਰ ਹਨਾ। ਤੇ ਅੱਜ ਇਸ ਟਾਈਮ ਖੜੇ ਹਾਂ ਆਪਾਂ ਛੱਤੀਸਗੜ੍ਹ ਬਾਰਡਰ ਤੋਂ ਦੋ ਚਾਰ ਕਿਲੋਮੀਟਰ ਪਿੱਛੇ ਖੜੇ ਹਾਂ, ਇੰਨਾ ਕੁ ਹੋਣਾ। ਤੇ ਪਿੱਛੇ ਕਲਕੱਤਾ ਪੰਜਾਬ ਢਾਬਾ। ਤੇ ਆਪਣੇ ਬਲੌਗ ਆਪਾਂ ਨੇ ਪੱਚੀ ਤਰੀਕ ਤੋਂ ਬਾਅਦ ਪਹਿਲਾਂ ਹੀ ਬੰਦ ਕਰਤੇ ਸੀਗੇ ਉਹਦਾ, ਜਿਹੜੇ ਮਤਲਬ ਪਿਛਲੇ ਬਲੌਗ ਸ਼ੂਟ ਕੀਤੇ ਹੋਏ ਸੀਗੇ ਉਹ ਪਾਈ ਗਏ ਆਪਾਂ ਪੱਚੀ ਤਰੀਕ ਤੱਕ। ਤੇ ਉਸ ਤੋਂ ਬਾਅਦ ਆਪਾਂ ਨੇ ਕਮੈਂਟ 'ਚ ਵੀ ਉਹ ਦੱਸਤਾ ਸੀਗਾ ਉਹ ਲਾਸਟ ਵਾਲੇ ਬਲੌਗ ਤੋਂ ਵੀ ਭਾਈ ਸ਼ਹੀਦੀ ਦਿਹਾੜਿਆਂ ਕਰਕੇ ਵਲੌਗ ਨਹੀਂ ਆਊਗਾ, ਵੀ ਵਲੌਗ ਆਉਣਗੇ ਅਠਾਈ ਤਰੀਕ ਤੋਂ ਬਾਅਦ। ਤੇ ਹੁਣ ਉਨੱਤੀ ਤਰੀਕ ਅੱਜ ਵਲੌਗ ਸ਼ੂਟ ਕਰਨ ਲੱਗੇ ਆ ਆਪਾਂ। ਤੇ ਗੱਡੀ ਆਪਣੀ ਲੋਡ ਆ ਨਗਰ ਦੀ।
ਠੀਕ ਆ। ਤੇ ਮਾਲ ਉੱਥੇ ਜਾ ਕੇ ਦੱਸਾਂਗੇ ਵੀ ਕੀ ਲੋਡ ਆ, ਇਹ ਵੀ ਸਰਪ੍ਰਾਈਜ਼ ਰੱਖ ਦਿੰਨੇ ਆਪਾਂ। ਤੇ ਹੁਣ ਇਸ ਟਾਈਮ ਇੱਥੇ ਆ ਗਏ ਸੀਗੇ ਅਸੀਂ, ਡੇਢ ਕੁ ਵਜੇ ਆ ਗਏ ਸੀਗੇ, ਤੇ ਰਾਤ ਨੂੰ ਕਰਾਂਗੇ ਪਾਰ, ਕਿਉਂਕਿ ਰਾਏਪੁਰ ਜਾਮ ਹੁੰਦਾ, ਟ੍ਰੈਫਿਕ ਹੁੰਦੀ ਆ ਦਿਨ ਦੇ ਟਾਈਮ। ਤੇ ਨਹਾ ਨੂਹ ਕੇ ਮਿੰਟੂ ਹਲੇ ਨਹਾਉਂਦਾ ਪਿਆ। ਤੇ ਤੁਸੀਂ ਦੇਖਦੇ ਹੋਣੇ ਵੀ ਗੁਰਿੰਦਰ ਬਾਈ ਦੀ ਗੱਡੀ ਕਿੱਥੇ ਆ ਨਾਲ, ਹਨਾ, ਹੈ ਨਹੀਂ। ਗੁਰਿੰਦਰ ਬਾਈ ਦੀ ਗੱਡੀ ਖਾਲੀ ਹੋ ਰਹੀ ਆ ਪਿੱਛੇ ਰੋਡ ਕਿਲੇ, ਉਹਦੇ ਕੋਲ ਰੋਡ ਕਿਲੇ ਦਾ ਮਾਲ ਸੀਗਾ, ਕਿਉਂਕਿ ਇੱਧਰ ਛਾਇਆ ਵਾ ਮੰਦਾ, ਮੰਦਾ ਛਾਣੇ ਕਰਕੇ ਦੋ ਗੱਡੀਆਂ ਦਾ ਇਕੱਠਾ ਮਾਲ ਮਿਲਿਆ ਨਹੀਂ, ਇੱਕ ਇੱਕ ਦਾ ਮਿਲਿਆ। ਗੁਰਿੰਦਰ ਬਾਈ ਕਹਿੰਦਾ ਯਾਰ ਤੂੰ ਪਹਿਲਾਂ ਭਰ ਲਾ ਗੱਡੀ, ਵੀ ਮੈਂ ਰੋਡ ਕਿਲੇ ਤੋਂ ਭਰ ਲਊਂਗਾ, ਹਨਾ। ਹੁਣ ਉਹ ਅੱਜ ਉਹਦੀ ਖਾਲੀ ਹੋ ਗਈ, ਉਹ ਰੋਡ ਕਿਲੇ ਤੋਂ ਗੱਡੀ ਭਰ ਕੇ ਆਪਣੇ ਨਾਰੇ ਨਾਲ ਰਲ ਜੂਗਾ ਉੱਧਰ, ਤੇ ਆਪਾਂ ਖਾਲੀ ਕਰਕੇ ਖੜ ਜਾਂਗੇ। ਮਤਲਬ ਉੱਧਰੋਂ ਦੋਏ ਗੱਡੀਆਂ ਇਕੱਠੀਆਂ ਆਉਣਗੀਆਂ, ਠੀਕ ਆ। ਤੇ ਆ ਪਿਛਲੇ ਪਾਸੇ ਦੇਖ ਸਕਦੇ ਹੋ ਤੁਸੀਂ, ਆਪਾਂ ਟੌਰ ਸ਼ਕੀਨੀ ਪੂਰੀ ਲਾਈ ਵੀ ਆ ਗੱਡੀ ਤੇ। ਤੇ ਆਪਾਂ ਮਤਲਬ ਵੀ ਗੁਰਿੰਦਰ ਬਾਈ ਕਹਿੰਦਾ ਵੀ ਕਿਆ ਫਾਇਦਾ ਉਰੇ ਖੜੇ ਰਵਾਂਗੇ ਦੋਏ ਦੋਏ ਜਣੇ, ਵੀ ਨਾ ਤੈਨੂੰ ਮ- ਇਕੱਠਾ ਹੀ ਮਿਲਣਾ ਮਾਲ, ਵੀ ਮੰਦਾ ਜਾਂ ਛਾਇਆ ਵਾ, ਹਨਾ, ਜਿਹੜੇ ਹਿਸਾਬ ਨਾਲ। ਅਸੀਂ ਕਿਹਾ ਵੀ ਚੱਲ ਠੀਕ ਆ, ਤੇ ਭਰ ਲੈਂਦੇ ਆ ਗੱਡੀ ਆਪਾਂ। ਤੇ ਪਹਿਲਾਂ ਤਾਂ ਉਹਨੇ ਆਪਣੀ ਉਹ ਕਹਿੰਦਾ ਵੀ ਰੋਡ ਕਿਲੇ ਜਾਣਾ ਤਾਂ, ਮੈਂ ਕਿਹਾ ਵੀ ਮੈਂ ਨਹੀਂ ਜਾਣਾ ਰੋਡ ਕਿਲੇ, ਵੀ ਮੈਂ ਸਿੱਧਾ ਹੀ ਜਾਊਂਗਾ। ਕਹਿੰਦਾ ਚੱਲ ਫਿਰ ਮੈਂ ਭਰ ਲੈਂਦਾ, ਵੀ ਤੈਨੂੰ ਕੋਈ ਇਤਰਾਜ਼ ਤਾਂ ਨਹੀਂ। ਮੈਂ ਕਿਹਾ ਯਾਰ ਮੈਨੂੰ ਕਿਆ ਤੇਰੇ ਇਤਰਾਜ਼ ਹੋਣਾ। ਕਹਿੰਦਾ ਵੀ ਕਦੇ ਸੋਚੇ ਵੀ ਵੀ ਆਪਣੀ ਗੱਡੀ ਉੱਥੇ ਦੀ ਭਰ ਲਈ। ਮੈਂ ਕਿਹਾ ਨਾ ਨਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਠੀਕ ਆ। ਆਪਾਂ ਨੂੰ ਤਾਂ ਮੈਂ ਕਿਹਾ ਜਿੱਦਾਂ ਤੂੰ ਕਹੇਂਗਾ ਉੱਦਾਂ ਲੋਟ ਆ, ਠੀਕ ਆ। ਤੇ ਹੁਣ ਚਲੋ ਦੋਏ ਗੱਡੀਆਂ ਹੋ ਜਾਣਗੀਆਂ ਆਪਣੀਆਂ ਫੇਰ ਇਕੱਠੀਆਂ ਉੱਧਰ ਅੱਗੇ ਪਿੱਛੇ ਉਹ ਕਰਕੇ। ਤੇ ਹੁਣ ਚੱਲਦੇ ਹਾਂ ਆਪਾਂ, ਤੇ ਮਿੰਟੂ ਨਹਾ ਲਵੇ, ਨਹਾ ਕੇ ਫਿਰ ਮਿਲਦੇ ਹਾਂ ਤੁਹਾਨੂੰ, ਮੁਰਗਾ ਦਿਖਾਉਂਦੇ ਹਾਂ ਔਰ ਇਹ ਨੱਤੀਆਂ ਵਾਲਾ। ਨਾ ਮਿੱਤਰੋ, ਨੱਤੀਆਂ ਵਾਲਾ ਮੁਰਗਾ ਦੇਖੋ ਪਈ ਵੇ ਨੱਤੀਆਂ ਨੱਤੀਆਂ। ਸ਼ੌਂਕੀ ਮੁਰਗਾ ਸ਼ੌਂਕੀ। ਉਹ ਦੇਖ ਨੱਤੀਆਂ ਵਾਲਾ ਮੁਰਗਾ।
ਉਵੇਂ ਉਹਦੇ ਉਹ ਬਣਿਆ ਹੋਇਆ ਡਿਜ਼ਾਈਨ।
ਹਾਂ, ਐ ਤਾਂ ਨੱਤੀਆਂ। ਤੇ ਆ ਇੱਧਰ ਦੇਖੋ ਕੀੜੀਆਂ ਕੀੜੀਆਂ ਮਕੌੜੇ, ਚਿੜੀਆਂ, ਕਬੂਤਰ ਸਭ ਦਿਖਾ ਦੇਣਾ ਤੁਹਾਨੂੰ। ਹੂੰ ਹੂੰ ਉਹ ਕੰਨੀ ਨੱਤੀਆਂ ਨੱਤੀਆਂ ਰੱਬ ਦੀ ਅੱਖੀਆਂ ਦੇ ਮੇਰੇ ਦਿਲਦਾਰ ਦੀਆਂ। ਆ ਟੱਟੀ ਕਰਤਾ ਇਸ ਨੱਤੀਆਂ ਵਾਲੇ ਬੰਦੇ ਤਾਂ ਬਥੇਰੇ ਦੇਖੇ ਹੋਣੇ, ਨੱਤੀਆਂ ਵਾਲਾ ਮੁਰਗਾ ਪਹਿਲੀ ਵਾਰ ਦੇਖਿਆ। ਉਹ ਮੁਰਗੀ ਦੀ ਵੀ ਹੈਗੀਆਂ ਬਾਲੀਆਂ, ਆਹ ਮੁਰਗੀ ਦੀ ਪਾਈ ਵੀਆਂ। ਆਹ ਦੇਖੋ ਇੱਧਰ ਸਾਰੀਆਂ ਹੀ ਉਹ ਆ ਬਾਲੀਆਂ ਵਾਲੀਆਂ ਹੀ ਆ। ਹੈ ਮਿੰਟੂ, ਉਹਨਾਂ ਦੇ ਮੁਰਗੀਆਂ ਦੇ ਵੀ ਉਹ ਆ ਬਾਲੀਆਂ ਪਾਈ ਵੀਆਂ। ਆਹ ਦੇਖ ਚਿੱਟੀਆਂ ਚਿੱਟੀਆਂ ਮਾਂ।
ਉਹ ਇਹਨਾਂ ਨੇ ਥੋੜਾ ਪਾਈਆਂ,
ਆਹੋ ਮਤਲਬ ਉਦਾਂ ਦੱਸ ਰਿਹਾ ਮੈਂ ਤੈਨੂੰ, ਮਾਸ ਦੀਆਂ
ਉਹ ਅਸਲੀ ਪਈਆਂ।
ਉਹ ਕੁਦਰਤ ਨੇ ਪਾਈ ਵੀਆਂ। ਤੇ ਚਲੋ ਚੱਲਦੇ ਆ ਹੁਣ, ਹੋ ਗਿਆ ਮਿੰਟੂ ਵੀ ਰੈਡੀ। ਮੈਂ ਕਿਹਾ ਬਾਈ ਜੇ ਮਿੰਟੂ ਆਹ ਲੋਅਰ ਇਦਾਂ ਹੀ ਚੱਕ ਕੇ ਪਾ ਲਵੇ ਬਸ ਇਹ ਡਬਲ ਰੋਟੀਆਂ ਸਜਾ ਦੇਣ।
ਸਜਾਨ ਦੀ ਤੇ ਖੈਰ ਮੈਂ ਲੈ ਹੋਰ ਨਾ ਕੁਝ ਕਰ ਦੇਣਾ ਅਗਲੀਆਂ।
ਓਏ ਇਹਨਾਂ ਨੂੰ ਝਾੜ ਕੇ ਹੀ ਉਹ ਕਰੀ, ਅੱਬਲਾਂ ਦਾ ਤਾਂ ਪਾਣੀ ਉਹ ਨਹੀਂ ਤੀ ਉਰੇ ਪੈਂਟ ਆਹ ਲੋਅਰ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਪੰਜ ਵੱਜ ਗਏ ਇਕਵੰਜਾ ਮਿੰਟ ਤੇ ਲੈ ਕੇ ਮਹਾਰਾਜ ਦਾ ਨਾਮ ਤੁਰ ਪਏ ਆਪਾਂ। ਤੇ ਬਾਰਡਰ ਤੇ ਐਤਕੀ ਆਪਣਾ ਇੱਕ ਵੀ ਪੈਸਾ ਨਹੀਂ ਲੱਗਣਾ, ਕਿਉਂਕਿ ਪਰਚੀ ਆਪਾਂ ਨੇ ਮਕੈਨੀਕਲ ਕਟਾਇਆ ਵਾ, ਛੱਬੀ ਸੌ ਦਾ ਕੱਟਦਾ ਮਕੈਨੀਕਲ ਇਹਦਾ, ਤੇ ਇੱਕ ਮਹੀਨਾ ਚੱਲਦਾ। ਤੇ ਹੁਣ ਆਪਾਂ ਨੇ ਯੂਰੀਆ ਪਵਾ ਲੈਣਾ, ਦੋ ਡੰਡੇ ਘੱਟ ਆ ਆਪਣੇ, ਤੇ ਨਾਲੇ ਦੇਖਦੇ ਆਂ ਹੁਣ ਕਿੰਨੇ ਕਿਲੋਮੀਟਰ 'ਚ ਕਿੰਨਾ ਯੂਰੀਆ ਖਾਧਾ ਉਹ ਵੀ ਪਤਾ ਲੱਗ ਜੂਗਾ, ਕਿਉਂਕਿ ਆਪਾਂ ਨੇ ਜਦ ਟੈਂਕੀ ਫੁੱਲ ਕਰਾਈ ਸੀਗੀ ਜਦ ਇਹ ਯੂਰੀਆ ਪਵਾਇਆ ਸੀਗਾ। ਤੇ ਹੁਣ ਏਜੰਸੀ ਆਉਣੇ ਵਾਲੀ ਆ, ਫਿਰ ਦੇਖਦੇ ਆ ਕਿੰਨਾ ਪੈਂਦਾ। ਲਓ ਵੀ ਮਿੱਤਰੋ, ਬਾਰਡਰ ਤੇ ਪਹੁੰਚ ਗਏ ਆਪਾਂ। ਤੇ ਮਿੰਟੂ ਨੂੰ ਭੇਜਿਆ ਪਰਚੀ ਲੈ ਕੇ ਉਹ ਮਕੈਨੀਕਲ ਗੱਡੀ ਵਾਲੇ ਨੂੰ ਪੁੱਛਿਆ ਆਪਾਂ ਲਾਉਣ ਵਾਲੇ ਨੂੰ ਵੀ ਸੌ ਰੁਪਈਆ ਲੱਗੂਗਾ, ਕਹਿੰਦਾ ਮੋਹਰ ਮਾਰੂਗਾ ਤਾਂ ਗੱਡੀ ਜਾਊਗੀ। ਦੱਸ ਮਕੈਨੀਕਲ ਵੀ ਕਟਾ ਲਿਆ ਫੇਰ ਵੀ ਲੂਟੋ ਰੇ ਲੂਟੋ ਡਰਾਈਵਰ ਕੋ ਲੂਟੋ। ਲਓ ਵੀ ਮਿੱਤਰੋ, ਪਵਾਉਂਦੇ ਆ ਯੂਰੀਆ। ਉਰੇ ਦੇ ਪਚਵੰਜਾ ਰੁਪਈਏ ਆ, ਮਹਾਰਾਸ਼ਟਰ 'ਚ ਬਵੰਜਾ ਰੁਪਈਏ ਦਾ। ਤੇ ਦੇਖਦੇ ਆ ਕਿੰਨਾ ਹੁੰਦਾ, ਐਨ ਫੁੱਲ ਕਰਾ ਕੇ ਟੈਨਸ਼ਨ ਫਰੀ ਹੋ ਜਾਂਗੇ ਮਹਾਰਾਸ਼ਟਰ ਉੱਥੇ ਤੱਕ। ਨਹੀਂ, ਮਹਾਰਾਸ਼ਟਰ 'ਚ ਕਹਿ ਰਿਹਾ, ਬੰਗਾਲ 'ਚ ਬਵੰਜਾ ਰੁਪਈਏ ਸੀਗਾ। ਨਾ ਮਿੱਤਰੋ, ਅੱਠ ਸੌ ਅੜਤਾਲੀ ਦਾ ਪਿਆ ਪੰਦਰਾਂ ਲੀਟਰ। ਹਾਂ ਬਈ, ਕਿਆ ਹੋ ਗਿਆ?
ਉਹ ਏਦਾਂ ਲੱਗਦਾ ਜਿਵੇਂ ਟਾਇਰ ਫੁੱਲ ਫੁੱਲ ਰਿਹਾ ਹੋਏ।
ਫੁੱਲ ਰਿਹਾ। ਚੱਲ ਕੋਈ ਨਹੀਂ, ਪੰਦਰਾਂ ਲੀਟਰ ਪਿਆ, ਦੇਖਦੇ ਹਾਂ ਕਿੰਨੀ ਚੱਲੀ ਆਪਣੀ ਗੱਡੀ ਹੁਣ। ਆਏ ਮਿੱਤਰੋ, ਛੇ ਸੌ ਪੈਂਹਠ ਕਿਲੋਮੀਟਰ ਚੱਲ ਗਈ ਗੱਡੀ, ਸਮਝ ਚੌਵੀ ਸੌ ਪੰਜਾਹ ਸੀਗੀ ਉਰੇ, ਉੱਥੇ ਸਤਾਰਾਂ ਸੌ ਪੱਚੀ, ਸਤਾਰਾਂ ਸੌ ਪਚਾਸੀ ਸੀਗੀ ਮੀਟਰ ਰੇਟਿੰਗ। ਤੇ ਸਮਝ ਲਓ ਛੇ ਸੌ ਪੈਂਹਠ ਨੂੰ ਭਾਗ ਕਰਿਆ ਉਹਦੇ ਨਾਲ ਪੰਦਰਾਂ ਨਾਲ, ਤੇ ਪੰਜ ਦੀ ਐਵਰੇਜ ਆਈ ਵੀ ਇੱਕ ਲੀਟਰ 'ਚ ਪੰਜ ਕਿਲੋਮੀਟਰ ਜਾਂਦੀ ਹੈ। ਬਾਕੀ ਹੁਣ ਦਿਖਾਵਾਂਗੇ ਨਾ, ਦਿਖਾਵਾਂਗੇ, ਪੁੱਛਾਂਗੇ ਮਿਸਤਰੀ ਨੂੰ ਵੀ ਵੈਸੇ ਜ਼ਿਆਦਾ ਖਾ ਰਹੀ ਹੈ ਮੇਰੇ ਹਿਸਾਬ ਨਾਲ ਤਾਂ। ਬਾਕੀ ਤੁਸੀਂ ਦੱਸਿਓ ਵੀ ਤੁਹਾਡੀਆਂ ਕਿੰਨਾ ਕੁ ਖਾਂਦੀਆਂ। ਲਓ ਵੀ ਮਿੱਤਰੋ, ਰਾਏਪੁਰ ਰਹਿ ਗਿਆ ਹੋਣਾ ਮੇਰੇ ਖਿਆਲ ਸੌ ਕੁ ਕਿਲੋਮੀਟਰ ਰਾਏਪੁਰ ਰਹਿ ਗਿਆ ਹੋਣਾ, ਸੌ ਇੱਕ ਸੌ ਦਸ। ਤੇ ਨਾਗਪੁਰ ਹੈਗਾ ਇੱਥੋਂ ਚਾਰ ਤਿੰਨ ਸੌ ਨੱਬੇ ਕਿਲੋਮੀਟਰ, ਕਿਉਂਕਿ ਚਾਰ ਸੌ ਕਿਲੋਮੀਟਰ ਦਾ ਬੋਰਡ ਆਇਆ ਸੀਗਾ ਪਿੱਛੇ, ਤੇ ਦਸ ਕੁ ਕਿਲੋਮੀਟਰ ਆ ਗਏ ਹੁਣ ਇੱਥੋਂ ਅੱਗੇ ਆਪਾਂ। ਤੇ ਆਪਾਂ ਰਾਏਪੁਰ ਹੀ ਪਵਾ ਲਵਾਂਗੇ ਤੇਲ ਥੋੜ੍ਹਾ ਬਹੁਤ, ਕਿਉਂਕਿ ਗੱਡੀ ਆਪਣੀ ਓਵਰਲੋਡ ਹੋ ਰਹੀ ਸੀ। ਇੰਨੇ ਵੀ ਨਹੀਂ ਜ਼ਿਆਦਾ, ਡੇਢ ਟਨ ਦੋ ਟਨ ਓਵਰਲੋਡ, ਮੇਰੇ ਖਿਆਲ ਦੋ ਕੁ ਕੁਇੰਟਲ ਦਾ ਫਰਕ ਪੈ ਰਿਹਾ ਸੀਗਾ ਬਾਰਡਰ 'ਤੇ। ਸਾਲਿਆਂ ਨੇ ਰਫੜ ਪਾ ਲਿਆ ਸੀਗਾ, ਕਹਿੰਦੇ ਜੀ ਓਵਰਲੋਡ ਆ ਦੋ ਕੁਇੰਟਲ, ਤੇ ਫਿਰ ਮਾਇਆ ਪੂਜਣੀ ਪਈ।
ਇਹ ਨਾ ਤਾਂ ਨਿਕਲੇ, ਕਿਉਂਕਿ ਇੱਧਰ ਤਾਂ ਉਹ ਤਾਂ ਕੰਡੇ ਹੈ ਨਹੀਂ, ਉੱਥੇ ਅੱਗੇ ਮਹਾਰਾਸ਼ਟਰ ਵਾਲੇ ਉਹਦੇ ਪਰ ਆ ਚੱਕਰ ਪੈਂਦਾ ਤੇ ਉਹ ਦੇਖ ਲਾਂਗੇ ਆਪਾਂ। ਤੇ ਹੁਣ ਅੱਗੇ ਰੁਕ ਕੇ ਇੱਕ ਵਾਰੀ ਚਾਏ ਪੀਤੀ ਜਾਵੇ ਮਿੰਟੂ।
ਲੈ,
ਹੈਂ,
ਮੈਂ ਪੀ ਲੈਂਦੇ ਆ।
ਦਿਲ ਕਰ ਰਿਹਾ? ਬੋਲਦਾ ਕਿਉਂ ਨਹੀਂ?
ਮੈਂ ਕਹਿ ਤੇ ਰਿਹਾ, ਮੈਂ ਕਿਹਾ ਪੀ ਲੈਂਦੇ ਆ।
ਅੱਛਾ ਠੀਕ ਹੈ ਜੀ, ਮੁੰਡੇ ਨੇ ਚਾਹ ਪੀਣੀ ਹੈ ਬਾਈ। ਲਓ ਵੀ ਮਿੱਤਰੋ, ਦੋ ਗੱਲਾਂ ਕਰਨੀਆਂ ਸੀਗੀਆਂ। ਇੱਕ ਤਾਂ ਗੱਲ ਕਰਨੀ ਆ, ਅੱਜ ਕੱਲ ਰੀਲਾਂ ਦੇ ਜਿਹੜਾ ਕੰਮ ਚੱਲ ਰਿਹਾ ਹੈ, ਰੀਲਾਂ ਦੇ ਕੀ ਕੰਮ ਚੱਲ ਰਿਹਾ। ਇੱਕ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਉਹ ਰੀਲ, ਉਹ ਆ ਮੁੰਡਾ ਦਿਹਾੜੀ ਦਿਹੂੜੀ ਲਾਣ ਜਾਂਦਾ ਕਿਤੇ, ਉਹ ਉਹਨੇ ਗਰੀਬੀ ਦੀ ਇੰਨੀ ਭੈਣ ਕੱਢੀ ਪਈ ਆ ਨਾ, ਓਏ ਓਏ, ਉਹ ਗਰੀਬੀ ਵੀ ਕਹਿੰਦੀ ਹੋਣੀ ਵੀ ਇਹ ਕਿੱਥੇ ਫਸ ਗਈ ਮੈਂ। ਉਹ ਵੀਰੇ ਆਹ ਦੇਖ ਲਓ, ਪੰਜਾਹ ਰੁਪਈਏ 'ਚ ਰੇਹ ਦਾ ਉਹਦਾ ਦਿਹਾੜੀ ਲਾ ਕੇ ਆਇਆ, ਸੀਮਿੰਟ ਦੇ ਪੈਸੇ ਕੱਟ ਲਏ ਉਹਨੇ, ਐ ਐ ਰੋਣੇ ਧੋਣੇ ਧੋਈ ਜਾਂਦਾ। ਹੈਂ। ਇੱਕ ਉਹਦਾ ਮੈਂ ਰੀਲ ਪਾਈ ਵੀ ਵੀ ਹੈ, ਕਿਉਂਕਿ ਆਹ ਬਲੌਗ ਜਦ ਨੂੰ ਆਉਣਾ ਕੱਲ੍ਹ ਨੂੰ, ਮਤਲਬ ਅੱਜ ਸ਼ੂਟ ਕਰ ਰਿਹਾ, ਕੱਲ੍ਹ ਨੂੰ ਰੀਲ ਪਾ ਦੇਣੀ ਉਹ, ਜਦ ਨੂੰ ਤੁਹਾਨੂੰ ਬਲੌਗ ਆਉਣਾ, ਮੇਰੇ ਇੰਸਟਾਗ੍ਰਾਮ ਤੇ ਦੇਖ ਲਿਓ। ਕੁੜੀ ਆ ਇੱਕ, ਕਈਆਂ ਦਾ ਕੰਮ ਹੈ, ਕਿਆ ਕਰਨਗੀਆਂ, ਮੂੰਹ ਨਹੀਂ ਦਿਖਾਣਗੀਆਂ, ਹੈਂ ਰੀਲ ਬਣਾਉਂਦੇ ਬਣਾਉਂਦੇ ਪਿੱਛੇ ਬੈਕ ਵੀ ਚਿੱਤੜ ਦਿਖਾ ਦੇਣੇ, ਮੂੰਹ ਨਹੀਂ ਸਾਲਾ ਦਿਖਾਣਾ ਹੈ। ਇਹ ਕਿੱਧਰ ਦਾ ਉਹ ਆ ਹੈ। ਤੇ ਦੂਜਾ ਬਾਈ ਗੱਲ ਕਰਨੀ ਸੀਗੀ, ਜਿਹੜਾ ਸਕੈਮ ਚੱਲਿਆ ਵਾ ਇੱਕ ਸਕੈਮ ਕੀ ਚੱਲਿਆ ਵਾ, ਤੁਹਾਨੂੰ ਨਾ ਫੋਨ ਆਊਗਾ, ਕੋਈ ਜੱਜ ਹੋਊਗਾ ਜਾਂ ਪੁਲਿਸ ਵਾਲਾ ਬਣ ਕੇ ਮੈਂ ਡੀਸੀ ਬੋਲ ਰਿਹਾ ਹੈਂ, ਵੀ ਤੁਹਾਨੂੰ ਉਹ ਅਰੈਸਟ ਕਰ ਲਿਆ, ਆਨਲਾਈਨ ਅਰੈਸਟ, ਵੀ ਜੇ ਤੁਸੀਂ ਫੋਨ ਕੱਟਿਆ ਤਾਂ ਤੁਹਾਡੇ ਵਾਰੰਟ ਕੱਢੇ ਜਾਣਗੇ, ਵੀ ਤੁਸੀਂ ਫੋਨ ਨਹੀਂ ਕੱਟ ਸਕਦੇ। ਹੈਂ ਉਹ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਕਰਨਗੇ ਬਈ, ਉਹਤੋਂ ਬਚ ਬਚ ਕੇ ਕੋਈ ਵੀ ਆਨਲਾਈਨ ਅਰੈਸਟ ਨਹੀਂ ਹੋ ਸਕਦਾ। ਇੱਦਾਂ ਦਾ ਕੋਈ ਕਾਨੂੰਨ ਨਹੀਂ ਹੈਗਾ ਵੀ ਤੁਸੀਂ ਆਨਲਾਈਨ ਅਰੈਸਟ ਹੋ ਜਾਓ।
ਠੀਕ ਆ, ਵੀ ਤੁਸੀਂ ਬਾਹਰ ਨਹੀਂ ਨਿਕਲਣਾ ਹੈ, ਹੈਂ ਤੁਹਾਨੂੰ ਇਹ ਹੋ ਜਾਏਗਾ, ਖਾਸਾ ਕੁਛ ਦੱਸਦੇ ਆ ਉਹ। ਤੇ ਜੇ ਤੁਹਾਨੂੰ ਕਿਸੇ ਜੱਜ ਦਾ ਜਾਂ ਕਿਸੇ ਦਾ ਵੀ ਫੋਨ ਆਵੇ ਇੱਦਾਂ, ਡੀ ਸੀ ਦਾ ਜਾਂ ਇੰਸਪੈਕਟਰ ਦਾ, ਤਾਂ ਸਮਝ ਲਿਓ ਤੁਹਾਡੇ ਨਾਲ ਫਰਾਡ ਹੋ ਰਿਹਾ। ਉਹ ਬੰਦੇ ਕਹਿਣਗੇ ਵੀ ਇੰਨੇ ਪੈਸੇ ਪਾ ਦਿਓ ਵੀ ਸੈਟਲਮੈਂਟ ਕਰ ਲੈਂਦੇ ਆ, ਠੀਕ ਆ। ਇੱਦਾਂ ਦਾ ਕੋਈ ਬਾਈ ਵੀ ਕਾਨੂੰਨ ਨਹੀਂ ਹੈਗਾ, ਇਸ ਤੋਂ ਬਚੋ, ਠੀਕ ਆ। ਤੇ ਬਾਈ ਆ ਜਿਹੜੇ ਰੀਲਾਂ ਰੂਲਾਂ ਐ ਜੀਆਂ ਪਾਉਂਦੇ ਆ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਭਾਈ ਚੱਜ ਦੀਆਂ ਰੀਲਾਂ ਪਾ ਲਿਆ ਕਰੋ, ਨਾ ਬੇਇੱਜ਼ਤੀਆਂ ਕਰਵਾਈ ਜਾਓ। ਲਓ ਜੀ ਮਿੱਤਰੋ, ਪੰਪ ਤੇ ਪਹੁੰਚੇ ਹਾਂ, ਬੜਾ ਤਗੜਾ ਪੰਪ ਹੈ। ਇਹ ਗੱਡੀ ਦੇਖੋ ਘੈਂਟ ਖੜੀ ਹੈ ਇੱਧਰ, ਘੈਂਟ ਚੀਜ਼ ਨੂੰ ਘੈਂਟ ਕਿਹਾ ਜਾਏਗਾ। ਤੇ ਇੱਧਰ ਕ੍ਰੇਨ ਵੀ ਬੜੀ ਘੈਂਟ ਏ। ਤੇ ਤੇਲ ਪਵਾ ਲਈਏ ਉਰੇ ਆਪਾਂ ਇੱਕ ਵਾਰੀ। ਤੇ ਤੇਲ ਮੇਰੀ ਸਲਾਹ ਫੁੱਲ ਕਰਾਉਣੇ ਦੀ ਥੋੜਾ ਪਵਾਈਏ, ਚਲੋ ਦੇਖਦੇ ਹਾਂ। ਲਓ ਜੀ ਮਿੱਤਰੋ, ਉੱਨੀ ਹਜ਼ਾਰ ਦਾ ਪਵਾ ਲਿਆ ਆਪਾਂ ਨੇ, ਦੋ ਸੌ ਤਿੰਨ ਲੀਟਰ। ਐਂਦੀ ਹੁੰਦੀ ਕਸਰ ਫੇਰ ਕੱਢ ਲਾਂਗੇ। ਤੇ क्या नाम है आपका?
B P Rashmi Rajesh Rajesh
B P Rajesh. ते ये लो भाई पैसे, तुम्हारा यूट्यूब पे आएगा, हमारा चैनल है यूट्यूब पे।
ਅੱਛਾ।
ਤੇ ਹੁਣ ਲਾਉਂਦੇ ਹਾਂ ਢੱਕਣ ਤੇ ਚੱਲਦੇ ਹਾਂ ਅਸੀਂ। ਮਸ਼ਹੂਰੀ ਕਰਨੀ ਜ਼ਰੂਰੀ ਹੈ, ਤਾਂ ਹੀ ਸਬਸਕ੍ਰਾਈਬਰ ਵਧੂਗਾ ਵੀਰੇ। ਤੇ ਮਿੰਟੂ ਗਿਆ ਉੱਧਰ ਪਾਣੀ ਭਰਨ ਕੈਂਪਰ ਲੈ ਕੇ ਉਹ ਉੱਧਰ। ਤੇ ਗੱਡੀ ਆਪਾਂ ਬੈਕ ਕਰਕੇ ਯੂ ਟਰਨ ਮਾਰ, ਉਹ ਕੱਟ ਹੈਗਾ ਸਾਹਮਣੇ ਤੇ ਕੱਟ ਤੋਂ ਘੁਮਾ ਲੈਣੀ। ਓਕੇ ਓਕੇ ਜੀ। ਲਓ ਵੀ ਮਿੱਤਰੋ, ਆਪਾਂ ਨੇ ਅੱਜ ਤੇਲ ਪਵਾਇਆ ਭਾਰਤ ਪੈਟਰੋਲੀਅਮ ਤੋਂ। ਉਹ ਪਿੱਛੇ ਦੋ ਤਿੰਨ ਵਾਰੀ ਪਵਾਇਆ, ਮੇਰੇ ਦਿਮਾਗ 'ਚ ਨਹੀਂ ਰਿਹਾ ਵੀ ਮੈਂ ਨੰਬਰ ਆਪਣਾ ਐਂਟਰ ਕਰਾਇਆ ਵਾ। ਕਿਸ ਪੈਸੇ ਮਿਲੇਗਾ?
ਤੇ ਡੇਢ ਡੇਢ ਸੌ ਰੁਪਈਏ ਹੁਣ ਆਹ ਦੋ ਵਾਰੀ ਹੋ ਗਿਆ ਤਾਂ ਤੇ ਤਿੰਨ ਸੌ ਰੁਪਈਆ ਹੋ ਗਿਆ ਆਪਣਾ। ਤੇ ਆਪਾਂ ਨੇ ਤਿੰਨ ਸੌ ਰੁਪਈਆ ਹੁਣ ਲੈ ਲੈਣਾ ਇਹਨਾਂ ਤੋਂ, ਇੱਕ ਟਾਈਮ ਦਾ ਰੋਟੀ ਖਰਚਾ ਨਿਕਲੂ, ਹੈ ਕਿ ਨਹੀਂ? ਤੇ ਤਿੰਨ ਸੌ ਰੁਪਈਆ ਮਿਲ ਜਾਣਾ, ਜੇਬ 'ਚ ਪਾ ਕੇ ਸੁਰਰ ਹੋ ਜਾਣਾ। ਇਹ ਆਹ ਦੇਖੋ, ਤਿੰਨ ਸੌ ਰੁਪਈਆ, thank you. ਤਿੰਨ ਸੌ ਰੁਪਈਆ ਮਿਲ ਗਿਆ, ਆਪਣੀ ਹੋ ਗਈ ਚਾਂਦੀ। ਹੈਂ, YouTube पे, हाँ, YouTube पे डालेगा ਅੰਨਾ ਦਾ। ਤੇ ਆ ਤੁਹਾਡਾ ਛਿੱਕਾਂ ਮਾਰ ਰਹੀਆਂ ਬੈਠੀਆਂ ਉਹਦੇ ਪਰ। ਤੇ ਓ ਮਿੰਟੂ ਤੇਰੀ, ਓ ਮਿੰਟੂ, ਤਿੰਨ ਸੌ ਰੁਪਈਆ ਵੀ ਲਿਆ ਈ ਤੇਲ ਪਵਾਉਣੇ ਦਾ।
ਵਾਹ ਵਾਹ, ਤਿੰਨ ਸੌ ਰੁਪਿਆ
ਸਾਡੀਆਂ ਹੀ ਜੁੱਤੀਆਂ, ਸਾਡਾ ਹੀ ਸਿਰ।
ਬਾਅਦ ਉਹ ਤਿੰਨ ਸੌ ਮੇਰਾ ਹੋਇਆ।
ਲੈ ਫੜ ਤਿੰਨ ਸੌ, ਫੜ ਲਾ ਹੁਣ।
ਚੱਲ ਚੱਲ ਬੈ ਚੱਲ ਲਿਆਓ ਬਈ।
ਜਾ ਲਈ
ਇਹ ਆ ਟਾਂਕੇ ਵਾਲੇ ਪੈਸੇ ਉਹ ਮੇਰੇ ਹੁੰਦੇ ਨੇ ਬਈ।
ਆ ਇਨਾਮ ਵਾਲੇ ਪੈਸੇ, ਟਾਂਕੇ ਵਾਲੇ ਪੈਸੇ ਸਾਰੇ ਇਹਦੇ ਆ। ਤੇ ਹੁਣ ਚੱਲੀਏ ਆਪਾਂ,
ਹਾਂਜੀ ਮਹਾਰਾਜ, ਚਲੋ।
ਹੈਂ? ਚਲੋ ਫਿਰ ਚੱਲਦੇ ਆ ਹੁਣ। ਤੇ ਆਹ ਦੇਖੋ ਬਾਈ, ਕ੍ਰੇਨ ਕਿੱਡੀ ਤਕੜੀ ਹੈ। ਜੈ ਅੰਬੇ ਕ੍ਰੇਨ ਸਰਵਿਸ, ਪ੍ਰੋਗਰਾਮਾਂ ਲਈ ਸੰਪਰਕ ਕਰੋ। ਫੋਟੋ ਹੀ ਖਿੱਚ ਲਈ ਇੱਕ ਗੱਡੀ ਦੀ ਥੰਬਨੇਲ ਤੇ ਲਾਣੇ ਨੂੰ। ਪੰਪ ਦੇਖੋ ਬਾਈ, ਹੈ ਤਕੜਾ
ਪੰਪ ਖਤਰਨਾਕ ਬਣਾਇਆ। ਇਹ ਸਾਡੇ ਨਾਲ ਆ ਰਿਹਾ ਜੀ ਘੋੜਾ ਪੈਪਾ ਵਾਲਾ ਰਸ਼ਮੀ ਵਾਲਾ।
ਐ, ਪਾਰਕਿੰਗ ਪੂਰਕਿੰਗ ਹੈਂ। ਹਾਂ, ਇਹ ਰਸ਼ਮੀ ਚੋਂ ਆਏ ਹੋਣੇ ਭਰ ਕੇ। ਤੇ ਮਾਰਦੇ ਆ ਹੁਣ ਯੂ ਟਰਨ ਇੱਥੋਂ। ਆਹ ਭਾਈ, ਆਹ ਪੰਪ ਸੀਗਾ, ਇੱਥੋਂ ਆਪਾਂ ਤੇਲ ਪਵਾਇਆ। ਟਾਈਮ ਹੋ ਗਿਆ ਦਸ ਵੱਜ ਕੇ ਦਸ ਮਿੰਟ। ਜਿਹੜਾ ਅਕਸਰ ਘੜੀਆਂ ਦੇ ਟਾਈਮ ਹੁੰਦਾ ਨਾ, ਇਹ ਪਤਾ ਨਹੀਂ ਕਾਹਦੇ ਯਾਰ, ਜੇ ਜਿੰਨੀ ਵੀ ਦੁਕਾਨ ਤੇ ਘੜੀਆਂ ਪਈਆਂ ਹੋਣਗੀਆਂ ਨਾ, ਖੜੀਆਂ ਹੋਣਗੀਆਂ, ਉਹ ਦਸ ਵੱਜ ਕੇ ਦਸ ਮਿੰਟ ਤੇ ਹੀ ਹੋਣਗੀਆਂ। ਦਸ ਮਿੰਟ ਤੇ ਜਿਹੜੀਆਂ ਨਵੀਆਂ ਘੜੀਆਂ ਖੜੀਆਂ ਹੁੰਦੀਆਂ ਨਾ ਦੁਕਾਨ ਤੇ, ਘੜੀਆਂ ਵਾਲੀ ਦੁਕਾਨ ਤੇ ਕਦੇ ਵੀ ਦੇਖ ਲਈ, ਦਸ ਵੱਜ ਕੇ ਦਸ ਮਿੰਟ ਹੋਏ ਵੇ ਹੋਣਗੇ।
ਆਹੋ, ਹੋਣਾ ਕੋਈ ਨਹੀਂ।
ਪਤਾ ਨਹੀਂ ਕਿਆ ਚੱਕਰ ਆ। ਤੇ ਹੁਣ ਭਾਈ ਰੋਟੀ ਖਾਵਾਂਗੇ ਕਿੱਥੇ? ਰੈਪਰ ਪਾਰ ਕਰਕੇ ਉੱਥੇ ਆਪਨ ਰੋਟੀ ਖਾ ਕੇ ਨੀਨੀ ਕਰੇਗਾ, ਜੇ ਇਹਨੇ ਕਰਨੀ ਹੋਈ ਇਹ ਕਰ ਲੇਗਾ। ਉਹ ਤੇ ਦੋਹਾਂ ਦੀ ਸਾਡਿਆਂ ਦੀ ਕਿਆ ਹੁੰਦੀ ਆ ਉਹ ਅੰਡਰਸਟੈਂਡਿੰਗ ਹੈ ਕਿ ਨਹੀਂ?
ਕਰ ਲਾਂਗੇ। ਤੇ ਚੱਲਣਾ ਸਾਰੀ ਰਾਤ ਅੱਜ। ਉਹ ਭੰਡਾਰੇ ਭੰਡੂਰੇ ਦੇ ਲਾਗ ਜਾ ਕੇ ਦੇਖ ਲਾਂਗੇ ਕਿਆ ਹਿਸਾਬ ਕਿਤਾਬ ਬੈਠਦਾ। ਲਓ ਵੀ ਮਿੱਤਰੋ, ਆਪਣੇ ਕੋਲ ਟੈਂਕੀ ਹੋ ਗਈ ਐਫ ਦੇ ਉੱਪਰਲੇ ਕੱਟ ਤੱਕ, ਤੇ ਹੁਣ ਯੂਰੀਆ ਵੀ ਫੁੱਲ ਆ।
ਆਹ ਦੇਖ,
ਹੈਂ
ਆਹ ਦੇਖ ਲੋਕਾਂ ਦੇ ਕੰਮ ਭੈਣ ਚੋਦਾਂ ਦੇ।
ਹੈਂ
ਇਹ ਦੇਖ, ਨਿੱਕਾ ਜਿਹਾ ਕਿੰਨੇ ਕੁ ਮਹੀਨੇ ਦਾ ਹੋਏਗਾ ਨਿਆਣਾ ਹੋਣਾ, ਪੰਜ ਛੇ ਮਹੀਨੇ ਦਾ ਜਾਂ ਅੱਠ ਮਹੀਨੇ ਦਾ।
ਅੱਠ ਨੌ ਮਹੀਨੇ ਦਾ ਹੋਣਾ।
ਹੈਂ, ਭੈਣ ਚੋਦਾ ਝਾੜੀਆਂ 'ਚ ਸੁੱਟ ਗਏ ਨੀ, ਠੰਡ ਦਾ ਟਾਈਮ, ਮੋਟੇ ਕੱਪੜੇ ਪਾਏ।
ਕੁੜੀ ਹੋਣੀ ਕੁੜੀ।
ਹਾਂ, ਕੁੜੀ।
ਓਏ ਹੋਏ ਹੋਏ
ਇਹ ਕਈ ਦੋ ਤਿੰਨ ਵੀਡੀਓ ਆ ਗਈਆਂ ਨੇ ਅੱਜ ਨਿਆਣਿਆਂ ਦੀਆਂ, ਐਵੇਂ ਸੁੱਟੇ ਹੋਏ ਨੇ।
ਓਏ ਹੋਏ, ਓ ਬਾਈ ਲੋਕਾਂ ਦਾ ਬੇੜਾ ਗਰਕ ਆ ਵਾ।
ਬੜਾ ਬੁਰਾ ਹਾਲ ਆ।
ਵੀ ਜੇ ਸਾਲਿਓ ਤੁਹਾਡੇ ਕੋਲ ਹੋ ਗਈ ਕੁੜੀ, ਤੁਸੀਂ ਤਾਂ ਸ਼ੁਕਰ ਮਨਾਓ ਵੀ ਧੀ ਦਿੱਤੀ ਆ ਰੱਬ ਨੇ।
ਉਹ ਤਾਂ ਹੀ ਤੇ ਯਾਰ ਫਿਰ ਕਹਿੰਦੇ ਨੇ ਪਹਾੜ ਆ ਗਈ, ਫਲਾਣਾ ਆ ਗਿਆ, ਢਿੰਗੜਾ ਹੋ ਗਿਆ, ਇੰਝ ਹੋ ਗਿਆ, ਪਾਪ ਕਰ ਰਹੇ ਹੋ ਤੇ ਭੈਣ ਚੋਦ ਸਿੱਧੇ ਪਾਸੇ ਤੇ।
ਹੈਂ ਆ ਜਿਹੜਾ ਪਾਪ ਹੋ ਰਿਹਾ ਭੈਣ ਚੋ, ਇਹਨਾਂ ਕਰਕੇ ਹੀ ਆਨੇ ਆ। ਜਦ ਬਿਮਾਰੀਆਂ ਆਨੀਆਂ ਨਾ
ਹਾਂ,
ਭੈਣ ਚੋਦ, ਦੱਸ ਹੁੰਦਾ ਜੇ ਮੁੰਡਾ ਦੇਖਾਂ ਕੋਈ ਸਿੱਟ ਦਿੰਦਾ ਹੈਂ
ਹਾਂ, ਫੇਰ ਕਿੱਥੇ
ਬਈ ਕਿਤੇ ਰਾਤ ਨੂੰ ਉੱਠ ਉੱਠ ਕੇ ਉਹ ਕਰਦੀਆਂ ਐ ਖਾਨੀਆਂ ਤੁਹਾਡਾ ਜਦੋਂ ਸਭ ਬਾਈ ਗਾਲਾਂ ਨਿਕਲਦੀਆਂ, ਕੋਈ ਚੱਕਰ ਨਹੀਂ ਮੈਨੂੰ ਨਹੀਂ ਹੈ। ਪਰ ਮੇਰੇ ਖੁਦ ਦੋ ਕੁੜੀਆਂ ਬਾਈ, ਠੀਕ ਆ। ਕਈ ਇਹੋ ਜਿਹੇ ਲੋਕ ਵੀ ਹੈਗੇ ਬਾਈ ਜਿਹੜੇ ਤਰਸਦੇ ਆ ਵੀ ਸਾਡੇ ਧੀ ਹੋ ਜਵੇ।
ਹੁਣ ਇਹ ਵੀ ਤੇ ਪਿਓ ਆ, ਦੇਖ ਲੈ, ਇਹ ਆ ਦੇਖ, ਨਿਆਣੇ ਦੇਖ ਲੈ, ਆ ਦੇਖ, ਆ ਲੈ, ਆ ਲੈ, ਦੋਨੋਂ ਕੁੜੀਆਂ ਨਹੀਂ ਯਾਰ।
ਹਾਂ ਹਾਂ
ਅਗਲਾ ਕਹਿੰਦਾ ਹੀ ਦੇਖ ਲਿਆ ਐਨ ਤੇ ਦੋ ਤਿੰਨ ਆ ਗਈਆਂ।
ਹਾਂ, ਆ ਦੇਖ ਬਾਈ, ਆ ਵੀ ਤਾਂ ਪਿਓ ਆ। ਉਹ ਬਈ ਲੋਕਾਂ ਦਾ ਬੇੜਾ ਗਰਕਿਆ ਵਾ। ਭੈਣ ਚੋਦ ਦੀ ਕਿਹੋ ਜੀ ਉਹ ਮਾਂ ਹੋਣੀ,
ਹੋਰ
ਹੁਣ ਤਾਂ ਮਾਂ ਕਹਿਣੇ ਨੂੰ ਵੀ ਨਹੀਂ
ਯਾਰ ਕਿਹੜੇ ਹਿਸਾਬ ਨਾਲ ਮੈਂ ਕਹਿੰਦਾ ਨਾ ਉਹਨੂੰ ਜਨਾਨੀ,
ਦਿਲ ਕਰਦਾ, ਜਿਹੜੀ ਐ ਛੱਡ ਗਈ ਵਿਚਾਰੀ ਨੂੰ। ਉਹਨੂੰ ਉਹਨੂੰ ਹਲੇ ਕਿਆ ਪਤਾ ਵਿਚਾਰੀ ਨੂੰ ਵੀ ਠੰਡ ਹੈ ਗਰਮੀ ਹੈ।
ਉਹ ਜਨਾਨੀ ਦੀ ਕੈਟਾਗਰੀ 'ਚ ਨਹੀਂ ਆਉਂਦੀ।
ਉਹਦਾ ਸ਼ੁਕਰ ਮਨਾ ਉਹਨਾਂ ਦਾ ਜਿਨ੍ਹਾਂ ਨੇ ਉਹ ਦੇਖ ਲਈ।
ਹਾਂ।
ਬਾ ਹੋਰ ਹੁਣ ਮੇਰੇ ਤੋਂ ਗਲਤ ਨਿਕਲ ਜੂਗਾ ਕੋਈ ਮੂੰਹ ਤੇ ਜੰਮ ਜੰਮ ਕੇ ਸਾਲੇ। ਨਾ ਭਾਈ ਰਸ਼ ਰਸ਼ ਪੈ ਗਿਆ ਜੀ ਗੱਡੀਆਂ ਦਾ ਰਸ਼। ਤੇ ਬੱਤੀ ਹੋ ਗਈ ਹੈ ਹਰੀ ਤੇ ਕੁਰਬਲ ਕੁਰਬਲ ਕਰਦੀਆਂ ਫਿਰਦੀਆਂ ਕਾਰਾਂ। ਨਾ ਮਿੱਤਰੋ, ਘੋੜਾ ਮਿਲਿਆ ਹੈ।
ਇਹ ਘੋੜਾ ਹੈ ਪੰਜਾਬ ਦਾ, ਸਵਾ ਸਵਾਜਪੁਰਾ ਲਿਖਿਆ ਵਾ ਮੇਰੇ ਖਿਆਲ ਪਿੱਛੇ। ਬਲੂਨ ਵਾਲੀ ਟਰਾਲੀ ਆ ਬਾਈਆਂ ਦੀ। ਲਓ ਜੀ ਮਿੱਤਰੋ, ਹੋਟਲ ਤੇ ਪਹੁੰਚ ਗਏ ਆਪਾਂ, ਜਿਹਦੇ ਪਿਛਲੇ ਵਾਰ ਰੁਕੇ ਤੇ ਉਹੀ ਹੋਟਲ ਆ। ਪਹਿਲਾਂ ਸਾਨੂੰ ਲੱਗਿਆ ਭੁਲੇਖਾ, ਸਾਨੂੰ ਲੱਗਿਆ ਵੀ ਇਹ ਹੋਟਲ ਉਹ ਨਹੀਂ ਹੈਗਾ ਵੀ ਜਿੱਥੇ ਪਿਛਲੀ ਵਾਰ ਰੁਕੇ ਤੇ, ਪਰ ਨਹੀਂ, ਇਹ ਹੋਟਲ ਉਹੀ ਆ। ਸਾਡੇ ਬੰਦੇ ਨੂੰ ਭੁਲੇਖਾ ਪੈ ਗਿਆ, ਭੁਲੇਖਾ ਪੈ ਗਿਆ। ਤੇ ਗੱਡੀ ਲਾਤੀ ਆਪਣੇ। ਉਹ ਮਿੰਟੂ ਕਹਿੰਦਾ ਵੀ ਮੈਂ ਰੋਟੀ ਖਾਣੀ ਨਹੀਂ ਹਲੇ, ਇਧਰ ਮਾਰਨਾ ਬਾਬਾ ਕੱਪੜਾ, ਤੇ ਕਹਿੰਦਾ ਵੀ ਮੈਂ ਤਾਂ ਅੱਗੇ ਜਾ ਕੇ ਹੀ ਖਾਊਂਗਾ। ਤੇ ਹੁਣ ਮਿੰਟੂ ਚਲਾਊਗਾ ਗੱਡੀ ਤੇ ਆਪਾਂ ਕਰਾਂਗੇ ਰੈਸਟ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਇੱਕ ਵੱਜ ਕੇ ਚਾਲੀ ਮਿੰਟ ਤੇ ਆਪਣੀ ਹੋ ਗਈ ਡਿਊਟੀ ਆਫ, ਇੱਧਰ ਡਿਊਟੀ ਔਨ। ਤੇ ਜਿੱਥੇ ਤੱਕ ਚੱਲੂਗੀ ਮਿੰਟੂ ਕੋ ਚਲਾਊਗਾ, ਜਿੱਥੇ ਨੀਂਦ ਆ ਗਈ ਸਾਈਡ ਤੇ ਲਾ ਕੇ ਸੌਂ ਜਾਊਗਾ। ਤੇ ਆਪਾਂ ਮਿਲਦੇ ਆ ਤੁਹਾਨੂੰ ਸਵੇਰੇ। Good night. ਪੌਣੇ ਪੌਣੇ ਹੋ ਗਏ ਦਾ।